ਮੈਮ ਰਾਤ ਇੱਕ ਪੁਲਿਸ ਮੁਲਾਜ਼ਮਾਂ ਤੇ ਗ੍ਰਿਟਰੀਅਮ ਚਾਰ ਘਟਨਾ ਵਾਪਰੀ ਹੈ ਕੀ ਹੈ ਪੂਰਾ ਮਾਮਲਾ ਇਹਦਾ ਜੀ ਮੈਂ ਬੈਕਗਰਾਉਂਡ ਦੱਸਣਾ ਚਾਹਾਂਗੀ ਕਿ 2 ਤਰੀਕ ਨੂੰ ਕੈਂਟ ਏਰੀਆ ਕੈਂਟ ਥਾਣੇ ਦੇ ਏਰੀਆ 'ਚ ਰਿਲਾਇੰਸ ਮਾਲ ਦੇ ਨੇੜੇ ਇੱਕ ਵਾਈਨ ਸ਼ਾਪ ਹੈ ਉੱਥੇ ਜਿਹੜਾ ਕਰਿੰਦਾ ਸੀਗਾ ਉਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਅਸਲਾ ਦਿਖਾ ਕੇ ਉਹਦੇ ਉਦੇ ਤੋਂ ਕੈਸ਼ 10000 ਕੈਸ਼ ਔਰ ਇੱਕ ਉਹਦੇ ਤੋਂ ਮੋਬਾਈਲ ਦੀ ਖੋਹੀ ਹੈ ਤੇ ਐਫ ਆਈ ਆਰ ਨੰਬਰ 68 ਅੰਡਰ ਜਿਹੜੇ 382 34 ਦੇ ਇਕੁਇਲੈਂਟ ਬੀ ਐਨ ਐਸ ਦੇ ਸੈਕਸ਼ਨਸ ਹੈ ਉਹਦੇ ਤਹਿਤ ਐਫ ਆਈ ਆਰ ਲੌਂਚ ਕੀਤਾ ਗਿਆ ਸੀ ਅਗੇਂਸਟ ਅਨਨੋਨ ਪਰਸਨਸ ਤੇ ਆਫਟਰ ਥੈਟ ਸਾਡੀ ਵੱਖ-ਵੱਖ ਟੀਮਾਂ ਲਾਈਆਂ ਗਿਆ ਸੀ ਟੂ ਇਨਵੈਸਟੀਗੇਟ ਦ ਕੇਸ ਇਨਕਲੂਡਿੰਗ ਸੀ ਆਈ ਆਰ ਟੀਮਸ ਔਰ ਕੈਂਟ ਥਾਣੀ ਦੀ ਟੀਮ ਤੇ ਦੌਰਾਨੀ ਤਫਤੀਸ਼ ਕਲ ਇਨਫੋਰਮੇਸ਼ਨ ਸਿਗੀ ਕਿ ਇਸ ਕੇਸ ਦੇ ਜਿਹੜੇ ਦੋਸ਼ੀ ਹੈ ਉਹ ਰੋਹਿਤ ਉਰਫ ਪੈਪਸੀ ਜਿਹੜਾ ਪਰਸਰਾਮ ਨਗਰ ਰਹਿੰਦਾ ਹੈ ਉਹਦੇ ਘਰ ਚ ਲੁਕੇ ਹੋਏ ਹੈ ਤੇ ਸਾਡੀ CIA ਦੀ ਟੀਮ ਲੀਡ ਬਾਈ ASI ਸੁਖਪ੍ਰੀਤ ਸਿੰਘ ਔਰ थाना ਕੈਂਟ ਦੇ ਕੁਝ ਮੁਲਾਜ਼ਮ ਉਥੇ ਰੇਡ ਕਰਨ ਗਏ ਜਿੱਥੇ ਅਮਰਜੀਤ ਸਿੰਘ ਵਾਸੀ ਕੋਠੇ ਅਮਰਪੁਰਾ ਬਸਤੀ ਔਰ ਰਾਜੀਵ ਵਾਸੀ ਗੁਰੂ ਗੁਰੂ ਗੋਬਿੰਦ ਸਿੰਘ ਨਗਰ ਔਰ ਜਿਹੜਾ ਰੋਹਿਤ ਦਾ ਅਧਕਾਰੀ ਸੀਗਾ ਉੱਥੇ ਮਿਲੇ ਤੇ ਜਦੋਂ ਇਹਨਾਂ ਨੂੰ ਪੁੱਛਕਿਛ ਕੀਤੀ ਜਾ ਰਹੀ ਸੀ ਤੇ ਅਮਰਜੀਤ ਨੇ ਸਾਡੀ ਜਿਹੜੀ ਟੀਮ ਹੈ ਉਹਦੇ ਤੇ ਫਾਇਰਿੰਗ ਕੀਤੀ ਹੈ ਜਿੱਥੇ ਸਾਡਾ ਏਐਸਆਈ ਸੁਖਪ੍ਰੀਤ ਸਿੰਘ ਉਹਦੇ ਲੱਤ ਵੱਜੀ ਅੰਕਲ ਦੇ ਕੋਲ ਤੇ ਉਸ ਟਾਈਮ ਇਹ ਜਿਹੜੀ ਤਿੰਨੋਂ ਦੋਸ਼ੀ ਸੀਗੇ ਉੱਥੇ ਮੌਕੇ ਤੋਂ ਭੱਜ ਗਏ ਅਲੋਂਗ ਵਿਦ देयर ਵੈਪਨ ਜਿਹੜਾ ਇਹਨਾਂ ਨੇ क्राइम 'ਚ ਯੂਜ਼ ਕੀਤਾ ਸੀਗਾ ਤੇ ਇਸ ਕੇਸ ਚ ਅਸੀਂ ਜਿਹੜਾ ਸਾਡਾ ਮੁਲਾਜ਼ਮ ਸੀ ਐਸਆਈ ਸੁਖਪ੍ਰੀਤ ਉਹਨੂੰ ਪਹਿਲਾਂ ਸਿਵਲ ਹਸਪੀਟਲ ਬਠਿੰਡੇ ਦਾਖਲ ਕਰਾਇਆ ਗਿਆ ਜਿੱਥੇ ਅੱਗੇ ਉਹ ਏਮਸ ਚ ਰੈਫਰ ਹੋ ਗਿਆ ਤੇ ਉਹਦੇ ਬਿਆਨਾਂ ਤੇ ਅਸੀਂ ਐਫਆਈਆਰ ਨੰਬਰ 60 ਸੌਰੀ uh, 95 ਕਨਾਲ ਕਲੋਨੀ ਥਾਣੇ ਚ ਦਰਜ ਕੀਤਾ ਹੈ ਅੰਡਰ ਸੈਕਸ਼ਨ 307 353 186 34 ਆਮਜ਼ਾਕ ਵਗੈਰਾ ਸੈਕਸ਼ਨਸ ਚ ਤੇ ਇਮੀਡੀਏਟਲੀ ਸਾਡੀ ਸਾਰੀ ਟੀਮਸ ਐਕਟਿਵੇਟ ਹੋ ਗਈਆਂ ਸੀ ਅਸੀਂ ਆਪਣੇ ਨਾਕੇ ਵੀ ਪੀਸੀਆਰ ਟੀਮਸ ਨੂੰ ਵੀ ਐਕਟਿਵੇਟ ਕੀ ਕੇ ਅਲਰਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਜਦੋਂ ਸਾਡੀ ਟੀਮਾਂ ਇਹਨਾਂ ਨੂੰ ਪਾਲ ਰਹੀ ਸੀਗੀਆਂ ਤੇ ਸੀਆਈਏ ਵੰਦੀ ਇੱਕ ਹੋਰ ਟੀਮ ਤੇ ਜਿਹੜੀ ਪੁਛਲੀ ਪਾਰਟੀ ਸੀ ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ ਤੇ ਇਸ ਏਰੀਆ 'ਚ ਜਿਹੜਾ ਅਗੇਨ ਕਨਾਲ ਕਲੋਨੀ ਦਾ ਏਰੀਆ ਪੈਂਦਾ ਇੱਥੇ ਜਿਹੜੇ ਤਿੰਨ ਦੋਸ਼ੀ ਹੈ ਇਹਨਾਂ ਨੂੰ ਇੱਕ ਮੁਲਾਜ਼ਮ ਨੇ ਆਇਡੈਂਟੀਫਾਈ ਕੀਤਾ ਤੇ ASI ਗੁਰਪ੍ਰੀਤ ਸਿੰਘ ਜਦੋਂ ਇਹ ਗੱਡੀ ਤੋਂ ਉਤਰੇ ਤਾਂ ਅਗੇਨ ਜਿਹੜਾ ਅ ਅਮਰਜੀਤ ਹੈ ਉਹਨੇ ਸਿੱਧਾ ਫਾਇਰ ਕੀਤਾ ਸਾਡੀ ਟੀਮ ਤੇ ਜਦੋਂ ਅਸੀਂ ਰਿਟਾਲੀਏਟ ਕੀਤਾ ਇਨ ਸੈਲਫ ਡਿਫੈਂਸ ਸਾਡੇ ਜਿਹੜਾ ਐਸਆਈ ਗੁਰਪ੍ਰੀਤ ਹੈ ਉਹਨੇ ਆਪਣੇ ਸਰਵਿਸ ਵੈਪਨ ਨਾਲ ਜਵਾਬੀ ਫਾਇਰ ਕੀਤਾ ਜਿਹੜਾ ਅਮਰਜੀਤ ਹੈ ਉਹਦੇ ਵੀ ਲੱਤ ਤੇ ਵਜੀ ਤੇ ਇਹਦੇ ਨਾਲ ਜਿਹੜਾ ਰਾਜੀਵ ਕੁਮਾਰ ਸੀ ਉਹਦੇ ਵੀ ਲੱਤ ਤੇ ਗੋਲੀ ਲੱਗੀ ਤੇ ਉਸ ਤੋਂ ਬਾਅਦ ਇਹ ਉੱਥੇ ਹੀ ਜਿਹੜਾ ਤੁਸੀਂ ਸਪਾਟ ਦੇਖ ਹੀ ਰਹੇ ਹੋ ਇੱਥੇ ਇਹਨਾਂ ਨੇ ਸਰੈਂਡਰ ਕਰਤਾ ਔਰ ਇਹਨਾਂ ਦਾ ਜਿਹੜਾ ਵੈਪਨ ਹੈ ਉਹ ਵੀ ਮਿਲ ਗਿਆ ਤੀਜਾ ਬੰਦਾ ਵੀ ਨਾਲ ਹੀ ਸੀ ਇਹ ਤਿੰਨੋਂ ਇੱਕ ਬਾਈਕ ਤੇ ਸੀ ਸੋ ਆਫਟਰ ਦੈਟ ਜਿਹੜੇ ਅਮਰਜੀਤ ਔਰ ਅਜੀਵ ਇਹਨਾਂ ਦੋਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਪੇਜ ਦਿੱਤਾ ਗਿਆ ਔਰ ਇਸ ਸਾਰੇ ਇਨਸੀਡੈਂਟ ਤੇ ਅਸੀਂ ਐਫ ਆਈ ਆਰ ਨੰਬਰ 96 ਅਗੇਨਟ ਪੀਐਸ ਕਨਾਲ ਕਲੋਨੀ ਦਰਜ ਕੀਤਾ ਹੈ ਅੰਡਰ ਸੈਕਸ਼ਨਸ ਸੇਮ 307 353 186 ਔਰ ਆਰਮਜ਼ ਐਕ ਦੇ ਵਕਫ ਵਕ ਸੈਕਸ਼ਨ ਮੈਮ ਜੋ ਇਹ देखो जी इतनी डिटेल्स में बड़ी थी लुटेरों की तो ऐसे में एक एक देखो जी मैं अपनी इतनी ऑपरेशनल डिटेल्स इसमें जाहिर नहीं करूंगी बट ये कॉप हैज बीन इंजर्ड एंड उसके रिटेलिएशन में हमारी टीमें इसमें लगी हुई थी और जिन्होंने इस चीज़ को अंजाम दिया है उन पे भी सेल्फ डिफेंस में दे हैव हाँ बीन बोथ उनको दोनों को लेग इंजरी हुई है